ਕਲਯੁਗ ਅੰਦਰ ਚਾਨਣ ਫੈਲਾਇਆ, ਕਲਯੁਗ ਅੰਦਰ ਚਾਨਣ ਫੈਲਾਇਆ, ਮਾਨਵਤਾ ਦਾ ਰਾਹ ਰੁਸ਼ਨਾਇਆ। ਕਲਯੁਗ ਅੰਦਰ ਚਾਨਣ ਫੈਲਾਇਆ, ਮਾਨਵਤਾ ਦਾ ਰਾਹ ਰੁਸ਼ਨਾਇਆ। ਤਪ, ਤਿਆਗ ਤੇ ਧਰਮ ਦੀ ਖਾਨ, ਮੇਰਾ ਸ੍ਰੀ ਗੁਰੂ ਗ੍ਰੰਥ ਮਹਾਨ, ਮੇਰਾ ਸ੍ਰੀ ਗੁਰੂ ਗ੍ਰੰਥ ਮਹਾਨ। ਸਤਿ ਸ੍ਰੀ ਅਕਾਲ। ਗੁਰੂ ਪੀਰ ਸੂਫੀ ਸੰਤ ਬਿਰਾਜੇ, ਸ਼ਲੋਕ ਸਵਈਏ ਦੋਹੇ ਸਾਜੇ। ਗੁਰੂ ਪੀਰ ਸੂਫੀ ਸੰਤ ਬਿਰਾਜੇ, ਸ਼ਲੋਕ ਸਵਈਏ ਦੋਹੇ ਸਾਜੇ। 31 ਰਾਗਾਂ ਵਿੱਚ ਸਮੋਇਆ, ਯੁਗਾਂ ਯੁਗਾਂ ਤੱਕ ਹੋਣਾ ਗਾਨ, ਮੇਰਾ ਸ੍ਰੀ ਗੁਰੂ ਗ੍ਰੰਥ ਮਹਾਨ, ਮੇਰਾ ਸ੍ਰੀ ਗੁਰੂ ਗ੍ਰੰਥ ਮਹਾਨ। ਸੇਵਾ ਸਿਮਰਨ ਕਿਰਤ ਪਰਮਾਰਥ, ਦੀਨ ਦੁਖੀ ਦੇ ਮਨ ਦੀ ਢਾਰਸ। ਸੇਵਾ ਸਿਮਰਨ ਕਿਰਤ ਪਰਮਾਰਥ, ਦੀਨ ਦੁਖੀ ਦੇ ਮਨ ਦੀ ਢਾਰਸ। ਗੁਰੂਆਂ ਦੀ ਅਸੀਸ ਦੇ ਸਦਕਾ ਹੋ ਜਾਂਦੇ ਸਭ ਦੁੱਖ ਨਿਦਾਨ, ਮੇਰਾ ਸ੍ਰੀ ਗੁਰੂ ਗ੍ਰੰਥ ਮਹਾਨ, ਮੇਰਾ ਸ੍ਰੀ ਗੁਰੂ ਗ੍ਰੰਥ ਮਹਾਨ। ਊਚ ਨੀਚ ਛੱਡ ਪੰਗਤ ਲਗਾਵੇ, ਊਚ ਨੀਚ ਛੱਡ ਪੰਗਤ ਲਗਾਵੇ, ਸਭ ਜਾਤਾਂ ਸੰਗਤ ਚ ਬਿਠਾਵੇ। ਊਚ ਨੀਚ ਛੱਡ ਪੰਗਤ ਲਗਾਵੇ, ਸਭ ਜਾਤਾਂ ਸੰਗਤ ਚ ਬਿਠਾਵੇ। ਹੁਣ ਤੱਕ ਸਭ ਧਰਮਾਂ ਨੇ ਨਿੰਦੀ, ਔਰਤ ਨੂੰ ਦੇਵੇ ਉੱਚ ਸਥਾਨ, ਮੇਰਾ ਸ੍ਰੀ ਗੁਰੂ ਗ੍ਰੰਥ ਮਹਾਨ, ਮੇਰਾ ਸ੍ਰੀ ਗੁਰੂ ਗ੍ਰੰਥ ਮਹਾਨ। ਅਖੀਰਲਾ ਪੈਰਾ ਹੈ ਜੀ। ਸ਼ਬਦ ਗੁਰੂ ਰਾਗ ਗੁਰਬਾਣੀ, ਸ਼ਬਦ ਗੁਰੂ ਰਾਗ ਗੁਰਬਾਣੀ, ਪੜ੍ਹ ਸੁਣ ਤਰੇ ਜੀ ਜੰਤ ਪ੍ਰਾਣੀ। ਸ਼ਬਦ ਗੁਰੂ ਰਾਗ ਗੁਰਬਾਣੀ, ਪੜ੍ਹ ਸੁਣ ਤਰੇ ਜੀ ਜੰਤ ਪ੍ਰਾਣੀ। ਸੀਸ ਝੁਕਾਵਾਂ ਸਿਰਫ ਵਾਰੇ ਜਾਵਾਂ, ਵਿਜੇ ਲਈ ਔਖਾ ਹੋਰ ਕਰਨਾ ਬਖਿਆਨ, ਮੇਰਾ ਸ੍ਰੀ ਗੁਰੂ ਗ੍ਰੰਥ ਮਹਾਨ, ਮਾਨਵਤਾ ਦਾ ਗ੍ਰੰਥ ਮਹਾਨ, ਇਸ ਤੋਂ ਜਾਵਾਂ ਮੈਂ ਕੁਰਬਾਨ, ਮੇਰਾ ਸ੍ਰੀ ਗੁਰੂ ਗ੍ਰੰਥ ਮਹਾਨ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।